ਤੁਸੀਂ ਦੇਖ ਰਹੇ ਹੋ Dainik Savera. ਅੱਜ ਸਾਡੇ ਨਾਲ ਨੇ ਸਤਨਾਮ ਸਿੰਘ ਗਿੱਲ, ਜਿਨ੍ਹਾਂ ਨੇ ਲੋਕਾਂ ਦੇ ਬਹੁਤ ਸਾਰੇ ਇਸ਼ੂ ਜਿਹੜੇ ਆ ਉਹ ਚੁੱਕੇ ਤੇ ਉਹਨਾਂ ਦਾ ਹੱਲ ਵੀ ਕਰਵਾਇਆ। ਜੇ ਆਪਾਂ ਗੱਲ ਕਰੀਏ ਤੇ ਉਹਨਾਂ ਨੇ ਘੱਟ ਗਿਣਤੀ ਅਨੁਸੂਚਿਤ ਜਾਤੀ ਕਮਿਸ਼ਨ ਦੇ ਜਿਹੜੇ ਲੋਕ ਸੰਪਰਕ ਅਫਸਰ ਵੀ ਰਹੇ ਨੇ। ਉਸ ਤੋਂ ਬਾਅਦ ਉਹਨਾਂ ਨੇ ਬਹੁਤ ਵੱਡੇ ਮੁੱਦੇ ਚੁੱਕੇ, ਜਿੱਦਾਂ ਆਪਾਂ ਗੱਲ ਕਰੀਏ ਜੇਲ੍ਹਾਂ ਵਿੱਚ ਬੰਦ ਜਿਹੜੇ ਔਰਤਾਂ ਨੇ, ਉਹਨਾਂ ਦੇ ਨਾਲ ਬੱਚੇ ਆ ਤੇ ਉਹਨਾਂ ਨੂੰ ਸਜ਼ਾ ਕਿਉਂ ਦਿੱਤੀ ਜਾਂਦੀ ਆ, ਕਿਉਂਕਿ ਉਹਨਾਂ ਦਾ ਕਸੂਰ ਵੀ ਕੋਈ ਨਹੀਂ ਹੁੰਦਾ, ਫਿਰ ਵੀ ਉਹ ਜੇਲ੍ਹਾਂ ਵਿੱਚ ਡੱਕੇ ਨੇ। ਜੇ ਆਪਾਂ ਗੱਲ ਕਰੀਏ ਕਿ ਜਿਹੜੇ ਸਜ਼ਾ ਭੁਗਤ ਚੁੱਕੇ ਕੈਦੀ ਨੇ, ਉਹਨਾਂ ਦੇ ਵਿਸ਼ੇ ਤੇ ਆਵਾਜ਼ ਨੂੰ ਉਠਾਉਣਾ। ਸਿੱਖਿਆ ਦੀ ਗੱਲ ਕਰੀਏ ਤੇ ਸਿੱਖਿਆ ਖੇਤਰ ਵਿੱਚ ਜਿਹੜੇ ਬੱਚਿਆਂ ਦੇ ਮਾਂ-ਬਾਪ ਆ, ਉਹਨਾਂ ਦੇ ਅਧਿਕਾਰਾਂ ਦੇ ਉੱਤੇ ਡਾਕਾ ਵੱਜਦਾ ਵਾ ਕਿ ਜਿਹੜਾ ਇੱਕ ਸਕੂਲ ਵੱਲੋਂ ਨਿਰਧਾਰਤ ਕੀਤਾ ਜਾਂਦਾ ਕਿ ਇੰਨੇ ਬੱਚਿਆਂ ਨੂੰ ਜਿਹੜਾ ਉਹ ਫ੍ਰੀ ਪੜ੍ਹਾਇਆ ਜਾਏਗਾ ਜਾਂ ਉਹਨਾਂ ਨੂੰ ਬੁਨਿਆਦੀ ਹੱਕ ਜਿਹੜੇ ਉਹ ਦਿੱਤੇ ਜਾਂਦੇ, ਸੋ ਉਹ ਨਹੀਂ ਦਿੱਤੇ ਜਾਂਦੇ। ਉਹਨਾਂ ਸਾਰਿਆਂ ਵਿਸ਼ਿਆਂ ਨੂੰ ਲੈ ਕੇ ਬਹੁਤ ਇੱਕ ਵੱਡੀ ਮੁਹਿੰਮ ਦਾ ਹਿੱਸਾ ਰਹੇ ਸਤਨਾਮ ਸਿੰਘ ਗਿੱਲ, ਅੱਜ ਉਹ ਸਾਡੇ ਨਾਲ ਨੇ। ਨੈਸ਼ਨਲ ਯੂਥ ਪਾਰਟੀ ਦੇ ਪ੍ਰੈਜ਼ੀਡੈਂਟ ਨੇ ਪੰਜਾਬ ਦੇ, ਉਹਨਾਂ ਵੱਲੋਂ ਇਸ ਇਲੈਕਸ਼ਨ ਨੂੰ ਲੈ ਕੇ ਕਹਿ ਸਕਦੇ ਹਾਂ ਆਪਾਂ ਕਿ 2024 ਦੀਆਂ ਜਿਹੜੀਆਂ ਚੋਣਾਂ ਹੋਣ ਜਾ ਰਹੀਆਂ, ਉਹਨਾਂ ਵਿੱਚ ਦੋ ਕੈਂਡੀਡੇਟਾਂ ਦਾ ਅੱਜ ਐਲਾਨ ਕਰ ਦਿੱਤਾ ਗਿਆ ਵਾ। ਆਪਾਂ ਸਾਰੇ ਮਸਲਿਆਂ ਤੇ ਗੱਲ ਕਰਾਂਗੇ। ਸਤਨਾਮ ਸਿੰਘ ਜੀ ਗਿੱਲ ਦਾ ਆਪਾਂ Dainik Savera ਤੇ ਬਹੁਤ ਬਹੁਤ ਸਵਾਗਤ ਕਰਦੇ ਹਾਂ।
ਜੀ, ਸਤਿ ਸ਼੍ਰੀ ਅਕਾਲ ਜੀ ਸਰਵਣ ਸਿੰਘ ਜੀ। ਵਿਸ਼ੇ ਵੱਲ ਜਾਣ ਤੋਂ ਪਹਿਲਾਂ ਅਸੀਂ Dainik Savera ਦਾ ਚੈਨਲ ਦਾ ਔਰ ਇਹਨਾਂ ਦੇ ਮਾਣਯੋਗ ਸੰਪਾਦਕ ਸ਼੍ਰੀ ਸ਼ੀਤਲ ਵੇਦੀ ਦਾ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਅੱਜ ਪੰਜਾਬ ਦੀ ਰਾਜਨੀਤੀ, ਪੰਜਾਬ ਦੇ ਹਿੱਤ ਔਰ ਹੱਕਾਂ ਔਰ ਸਮੂਹ ਵਰਗਾਂ ਦੀ ਗੱਲ ਕਰਨ ਲਈ ਅੱਜ ਸਾਨੂੰ ਮੌਕਾ ਦਿੱਤਾ।
ਜਿਸ ਤਰ੍ਹਾਂ ਆਪਾਂ ਗੱਲ ਕਰੀਏ ਕਿ ਜ਼ਿਲ੍ਹਾ ਗੁਰਦਾਸਪੁਰ ਅਤੇ ਹੁਸ਼ਿਆਰਪੁਰ ਦੇ ਦੋ ਕੈਂਡੀਡੇਟ ਜਿਹੜੇ ਅਨਾਉਂਸ ਕੀਤੇ ਆ, ਮੈਂ ਤੁਹਾਡੇ ਕੋਲ ਜਾਣਨਾ ਚਾਹਾਂਗਾ ਕਿ ਬਹੁਤ ਸਾਰੀਆਂ ਪੋਲੀਟੀਕਲ ਪਾਰਟੀਆਂ ਜਿਹੜੀਆਂ ਵਾ ਉਸ ਇਲੈਕਸ਼ਨ ਦੇ ਵਿੱਚ ਜਿਹੜੀਆਂ ਉਹ ਹਿੱਸਾ ਲੈ ਰਹੀਆਂ, ਸੋ ਤੁਹਾਡਾ ਕਨਸੈਪਟ ਕੀ ਰਹੇਗਾ?
ਦੇਖੋ, ਸਭ ਤੋਂ ਪਹਿਲੀ ਗੱਲ, ਨੈਸ਼ਨਲ ਯੂਥ ਪਾਰਟੀ ਇੱਕ ਸਮਾਜਿਕ ਆਈਡੀਓਲੋਜੀ ਲੈ ਕੇ ਆਈ ਆ, ਪ੍ਰਿੰਸੀਪਲ ਲੈ ਕੇ ਆਈ ਹੈ, ਸਿਧਾਂਤ ਲੈ ਕੇ ਆਈ ਆ ਔਰ ਬੁਨਿਆਦ ਦੇ ਨਾਲ ਜੁੜੀ ਆ, ਵਜੂਦ ਦੇ ਨਾਲ ਜੁੜੀ ਆ, ਪੰਜਾਬ ਦੀ ਧਰਤੀ ਦੇ ਨਾਲ ਜੁੜੀ ਆ। ਉਹ ਅਸੀਂ ਪਾਰਟੀਸਪੇਸ਼ਨ ਜਿਹੜਾ ਕਰ ਰਹੇ ਹਾਂ ਚੋਣਾਂ ਦੇ ਵਿੱਚ, ਉਹਦਾ ਇੱਕ ਕਾਰਨ ਆ ਪੰਜਾਬ ਦੀ ਗੰਧਲੀ ਹੋ ਚੁੱਕੀ ਰਾਜਨੀਤੀ ਨੂੰ ਪਾਰਦਰਸ਼ਤਾ ਦੇ ਵਿੱਚ ਤਬਦੀਲ ਕਰਨਾ ਔਰ ਆਮ ਘਰਾਂ ਸਧਾਰਨ ਜਿਹੜੇ ਲੋਕ ਨੇ, ਜਿਹੜੇ ਜੰਮੇ ਤਾਂ ਜਿਹੜੇ ਆਮ ਨੇ, ਪਰ ਉਹਨਾਂ ਨੂੰ ਪਾਲਿਸ਼ ਕਰਕੇ ਉਹਨਾਂ ਦੀ ਸ਼ਖਸੀਅਤ ਨੂੰ ਨਿਖਾਰਨਾ ਔਰ ਉਹਨਾਂ ਨੂੰ ਖਾਸ ਬਣਾਉਣਾ।
ਰਾਜਨੀਤੀ ਦੀ ਵਾਗਡੋਰ ਉਹਨਾਂ ਹੱਥਾਂ 'ਚ ਦੇਣ ਦਾ ਇੱਕ ਤਹੱਈਆ ਕੀਤਾ ਜਾ ਰਿਹਾ ਵਾ, ਜਿਨ੍ਹਾਂ ਲੋਕਾਂ ਨੂੰ ਰਾਜਨੀਤੀ ਤੋਂ ਬਹੁਤ ਦੂਰ ਰੱਖਿਆ ਗਿਆ। ਰਾਜਨੀਤੀ ਕੁਨਬਾ ਪ੍ਰਸਤੀ, ਪਰਿਵਾਰਵਾਦ ਤੱਕ ਸੀਮਤ ਹੋ ਕੇ ਰਹਿ ਗਈ ਆ। ਬਟ ਨੈਸ਼ਨਲ ਯੂਥ ਪਾਰਟੀ ਦਾ ਇੱਕ ਬਹੁਤ ਵੱਡਾ ਜਿਹੜਾ ਵਾ ਏਜੰਡਾ ਵਾ, ਜਾਤਾਂ ਦੇ ਆਧਾਰ ਤੇ, ਗੋਤਾਂ ਦੇ ਆਧਾਰ ਤੇ, ਧਰਮਾਂ ਦੇ ਆਧਾਰ ਤੇ ਅਸੀਂ ਲੀਡਰਸ਼ਿਪ ਪੈਦਾ ਨਹੀਂ ਕਰਦੇ। ਅਸੀਂ ਸਮਾਜਿਕ ਸਰੋਕਾਰਾਂ ਨਾਲ ਜੁੜੇ ਲੋਕ ਆ ਤੇ ਜਿਹੜਾ ਵੀ ਸਾਡੀ ਪਾਰਟੀ ਦਾ ਰਿਪਰੈਜ਼ੈਂਟੇਟਿਵ ਹੋਵੇਗਾ, ਚਾਹੇ ਉਹ ਕਿਸੇ ਵੀ ਜਾਤ ਨਾਲ ਹੋਵੇ, ਕਿਸੇ ਵੀ ਗੋਤ ਨਾਲ ਹੋਵੇ, ਉਹਨੂੰ ਉਹਦੀ ਕਾਬਲੀਅਤ ਦੇ ਆਧਾਰ ਤੇ ਰਾਜਸੀ ਸ਼ਕਤੀ ਦਿੱਤੀ ਜਾਏਗੀ, ਰਾਜਸੀ ਜ਼ਿੰਮੇਵਾਰੀ ਦਿੱਤੀ ਜਾਏਗੀ। ਕਿਸੇ ਵਿੰਗ 'ਚ ਉਹਨੂੰ ਜਜ਼ਬ ਨਹੀਂ ਕੀਤਾ ਜਾਏਗਾ, ਨਾ ਅਸੀਂ ਕੋਈ ਵਿੰਗ ਇਹੋ ਜਿਹਾ ਕ੍ਰੀਏਟ ਕਰਨਾ ਚਾਹੁੰਦੇ ਹਾਂ। ਜਿਵੇਂ ਅਲਪ ਸੰਖਿਆ ਨਾਲ ਜੁੜੇ ਜਿਹੜੇ ਘੱਟ ਗਿਣਤੀ ਨਾਲ ਸੰਬੰਧਿਤ ਲੋਕ ਨੇ, ਮੁਸਲਿਮ ਨੇ, ਕ੍ਰਿਸਚਨ ਨੇ, ਸ਼ਡਿਊਲ ਕਾਸਟ ਨੇ, ਸਾਰੀਆਂ ਪਾਰਟੀਆਂ ਨੇ ਇੱਕ ਬਣਾਇਆ ਵਾ ਵੀ ਉਹਨਾਂ ਨੂੰ ਐਸਸੀ ਵਿੰਗ 'ਚ ਰੱਖ ਦਿਓ, ਮੋਰਚੇ 'ਚ ਰੱਖ ਦਿਓ, ਸਾਰੀ ਸਾਰੀ ਜ਼ਿੰਦਗੀ ਉਹ 'ਚ ਜਜ਼ਬ ਕਰ ਸਕਦੇ। ਪਰ ਅਸੀਂ ਹਰ ਬੰਦੇ ਨੂੰ ਰਾਜਨੀਤਿਕ ਪ੍ਰਭੂਸੱਤਾ ਔਰ ਸ਼ਕਤੀ ਪ੍ਰਦਾਨ ਕਰਨ ਵਾਸਤੇ ਜਿਹੜਾ ਨੈਸ਼ਨਲ ਯੂਥ ਪਾਰਟੀ ਪੰਜਾਬ ਦੇ ਵਿੱਚ ਸਰਗਰਮ ਹੋਈ ਆ ਔਰ ਅਸੀਂ ਜਿਹੜੀਆਂ 2024 ਦੇ ਵਿੱਚ ਲੋਕ ਸਭਾ ਚੋਣਾਂ ਹੋਣ ਜਾ ਰਹੀਆਂ, ਉਹਦੇ ਵਿੱਚ ਅਸੀਂ ਕੋਸ਼ਿਸ਼ ਤਾਂ ਇਹ ਆ ਵੀ ਜੇਕਰ ਪੰਜਾਬ ਦੇ ਵਿੱਚ ਇੱਕ ਫੈਡਰਲ ਸਿਸਟਮ ਬਣ ਜੇ, ਸੰਘਾਤਮਕ ਢਾਂਚਾ ਹੋ ਜੇ, ਖੇਤਰੀ ਪਾਰਟੀਆਂ ਇਕੱਠ ਕਰ ਲੈਣ, ਫਿਰ ਤਾਂ ਅਸੀਂ ਕੋਈ ਬੈਠ ਕੇ ਵਿਚਾਰ ਕਰਾਂਗੇ, ਨਹੀਂ ਤੇ ਅਸੀਂ ਨੈਸ਼ਨਲ ਯੂਥ ਪਾਰਟੀ ਪੰਜਾਬ ਦੀਆਂ 13 ਲੋਕ ਸਭਾ ਸੀਟਾਂ ਤੇ ਇੰਡੀਪੈਂਡੈਂਟ ਲੜੇਗੀ, ਉਹਦੀ ਸ਼ੁਰੂਆਤ ਵੀ ਕਰ ਚੁੱਕੀ ਹੈ ਜੀ।
ਜੇ ਆਪਾਂ ਗੱਲ ਕਰੀਏ ਕਿ ਬਹੁਤ ਸਾਰੀਆਂ ਪਾਰਟੀਆਂ ਜਿਹੜੀਆਂ ਵਾ, ਉਹ ਕਿਤੇ ਨਾ ਕਿਤੇ ਕੋਈ ਨਸ਼ੇ ਨੂੰ ਲੈ ਕੇ ਇਸ਼ੂ ਬਣਾ ਕੇ ਤੇ ਉਹ ਸਮਾਜ ਦੇ ਵਿੱਚ ਆਈ ਆ, ਕੋਈ ਪਾਰਟੀ ਨੇ ਕਿਸੇ ਚੀਜ਼ ਨੂੰ ਇਸ਼ੂ ਬਣਾਇਆ ਤੇ ਜਿਹੜਾ ਸਮਾਜਿਕ ਲੋਕਾਂ ਦੇ ਦਿਲ ਨੂੰ ਟੱਚ ਕਰਦਾ ਸੀ, ਉਸ ਚੀਜ਼ ਨੂੰ ਲੈ ਕੇ ਤੇ ਲੋਕਾਂ ਨਾਲ ਵਾਅਦੇ ਕੀਤੇ ਆ, ਕਿ ਆਪਣੀ ਪਾਰਟੀ ਦਾ ਕਿਸ ਤਰ੍ਹਾਂ ਦਾ ਏਜੰਡਾ ਰਹੇਗਾ?
ਦੇਖੋ, ਪਹਿਲੀ ਗੱਲ, ਨੈਸ਼ਨਲ ਯੂਥ ਪਾਰਟੀ, ਜੇ ਮੈਂ ਤੁਹਾਨੂੰ ਕਿਹਾ ਵੀ ਇਹ ਲੋਕ ਹਿੱਤਾਂ, ਸੂਬੇ ਦੇ ਬੇਸ਼ਕੀਮਤੀ ਹਿੱਤਾਂ ਦੀ ਪਹਿਰੇਦਾਰ ਕਰਨਾ ਚਾਹੁੰਦੀ, ਇਹ ਚੌਕੀਦਾਰ ਬਣਨਾ ਚਾਹੁੰਦੀ ਆ। ਵੱਡੀ ਗੱਲ, ਪੰਜਾਬ ਦੀ ਜਿਹੜੀ ਨਸਲ, ਫਸਲ, ਪੰਜਾਬੀਆਂ ਦੀ ਇੱਜ਼ਤ, ਅਣਖ, ਇਹ ਦਾਅ ਤੇ ਆ। ਇਹਨੂੰ ਬਚਾਉਣਾ ਸਭ ਤੋਂ ਜਿਹੜਾ ਸਾਡਾ ਪ੍ਰਾਈਮ ਏਜੰਡਾ ਇਹ ਆ ਵੀ ਇਹਨੂੰ ਬਚਾਇਆ ਜਾਵੇ, ਕੁਦਰਤੀ ਸਰੋਤ ਬਚਾਵੇ ਜਾਏ, ਧਰਤੀ ਬਚਾਈ ਜਾਵੇ। ਪਾਣੀ ਜਿਹੜਾ ਸਾਡੇ ਤੋਂ ਜਿਹੜਾ ਖੁੰਝਦਾ ਜਾ ਰਿਹਾ, ਆਉਣ ਵਾਲੇ 30 ਸਾਲਾਂ ਤੱਕ ਐਲਾਨ ਹੋ ਚੁੱਕਾ ਵੀ ਪਾਣੀ ਪੀਣ ਲਈ ਵੀ ਨਹੀਂ ਮਿਲੇਗਾ। ਰਾਜਨੀਤੀ ਦਾ ਮਤਲਬ ਆ ਸਟੇਟ ਲਈ, ਦੇਸ਼ ਦੇ ਹਿੱਤਾਂ ਤੇ ਹੱਕਾਂ ਦੀ ਰਖਵਾਲੀ ਲਈ ਇੱਕ ਨੀਤੀ ਬਣਾਉਣੀ। ਪਰ ਜੋ ਆਜ਼ਾਦੀ ਤੋਂ ਬਾਅਦ ਜੋ ਪਾਰਟੀਆਂ ਨੇ ਜਿਸ ਤਰੀਕੇ ਨਾਲ ਸਾਨੂੰ ਮਾਹੌਲ ਦਿੱਤਾ, ਉਹਦੇ ਵਿੱਚ ਬੇਚੈਨੀ, ਡਿਸਪੁਆਇੰਟਡ, ਫਰਸਟ੍ਰੇਸ਼ਨ, ਹਰ ਪਾਸੇ ਫਿਕਰਮੰਦੀ, ਨੌਕਰੀਆਂ ਹੈ ਨਹੀਂ ਆ, ਬੱਚੇ ਨਸ਼ੇ ਕਰਨ ਡਏ ਪਏ ਆ, ਬੇਰੁਜ਼ਗਾਰੀ ਦੀ ਤਾਦਾਦ ਵੱਧਦੀ ਜਾ ਰਹੀ ਆ, ਘਰ ਟੁੱਟਦੇ ਜਾ ਰਹੇ ਆ। ਸੋ ਪੰਜਾਬ ਨੂੰ ਇਸ ਤਰਾਸਦੀ ਚੋਂ ਕੱਢਣ ਲਈ ਨੈਸ਼ਨਲ ਯੂਥ ਪਾਰਟੀ ਇੱਕ ਏਜੰਡਾ, ਇੱਕ ਪ੍ਰੋਗਰਾਮ ਲੈ ਕੇ ਆਈ ਆ।
ਜਿਸ ਤਰ੍ਹਾਂ ਆਪਾਂ ਗੱਲ ਕਰੀਏ ਕਿ ਜਿੰਨੀਆਂ ਵੀ ਸਾਡੀਆਂ ਸਿਆਸੀ ਪਾਰਟੀਆਂ ਹੈਗੀਆਂ ਵਾ, ਉਹਨਾਂ ਨੇ ਪਹਿਲਾਂ ਵਾਅਦੇ ਕੁਛ ਕੀਤੇ, ਉਸ ਤੋਂ ਬਾਅਦ ਪਿੱਛੇ ਹਟਦੀਆਂ ਨਜ਼ਰ ਆਈਆਂ, ਚਾਹੇ ਕਿਸੇ ਵੀ ਪਾਰਟੀ ਦੀ ਗੱਲ ਕਰ ਲਈਏ। ਸੋ ਲੋਕਾਂ ਨੂੰ ਲਾਮਬੰਦ ਕਰਨ ਵਾਸਤੇ, ਕਿਉਂਕਿ ਇੱਕ ਕਿਹਾ ਜਾ ਸਕਦਾ 24 ਦਾ ਜਿਹੜਾ ਵਾ ਬੜਾ ਵੱਡਾ ਇੱਕ ਇਲੈਕਸ਼ਨ ਜਿਹੜਾ ਉਹ ਹੋਣ ਜਾ ਰਿਹਾ, ਕਿਉਂਕਿ ਬੀਜੇਪੀ ਦੀ ਗੱਲ ਕਰੀਏ ਤਾਂ ਵੱਖਰੇ ਤੌਰ 'ਤੇ ਲੜੇਗੀ, ਜੇ ਅਕਾਲੀ ਦਲ ਦੀ ਗੱਲ ਕਰੀਏ ਤਾਂ ਉਹਨਾਂ ਦੀ ਵੀ, ਸਾਰੀਆਂ ਪਾਰਟੀਆਂ ਦੀ ਜਿਹੜੀ ਸੋਚ ਆ ਉਹ ਵੱਖਰੀ ਵੱਖਰੀ ਹੁੰਦੀ ਨਜ਼ਰ ਆਈ ਆ। ਏਡੇ ਵੱਡੇ ਸਿਸਟਮ ਨੂੰ ਸਾਂਭਣ ਵਾਸਤੇ, ਇਸ ਲੋਕਾਂ ਤੱਕ ਗੱਲ ਪਹੁੰਚਾਉਣ ਵਾਸਤੇ ਕਿਹੜਾ ਤੁਸੀਂ ਪੈਟਰਨ ਅਪਣਾਓਗੇ?
ਸਭ ਤੋਂ ਪਹਿਲੀ ਗੱਲ, ਨੈਸ਼ਨਲ ਯੂਥ ਪਾਰਟੀ ਜ਼ਮੀਨ ਨਾਲ ਜੁੜੇ ਲੋਕਾਂ ਨਾਲ ਜੁੜੀ ਆ, ਹਿੱਤਾਂ ਨਾਲ ਜੁੜੀ ਆ। ਅਸੀਂ ਤਾਂ ਬਾਬੇ ਨਾਨਕ ਦੇ ਫਲਸਫੇ ਦੇ ਪੈਰੋਕਾਰ ਆ, ਉਹਨਾਂ ਦੇ ਮੁਦਈ ਆ। ਅਸੀਂ ਮਹਿੰਗੀ ਰਾਜਨੀਤੀ, ਮਹਿੰਗੀ ਇਲੈਕਸ਼ਨਾਂ ਦੇ ਮੁਦਈ ਨਹੀਂ ਆ। ਜਿਤਾਉਣਾ ਤੇ ਹਰਾਉਣਾ ਲੋਕਾਂ ਦੇ ਹੱਥ ਆ, ਪਰ ਜੇਕਰ ਤੁਹਾਡੇ ਪਾਰਟੀ ਕੋਲ ਕੋਈ ਅੱਛਾ ਏਜੰਡਾ ਹੋਏਗਾ, ਜਿਵੇਂ ਮੈਂ ਉਦਾਹਰਨ ਦਿੰਦਾ, ਪੰਜਾਬ ਦੀਆਂ ਜੇਲ੍ਹਾਂ ਦੇ ਵਿੱਚ ਮਾਵਾਂ ਦੇ ਨਾਲ ਬੇਦੋਸ਼ੇ ਨਾਬਾਲਗ ਤੇ ਨਿਰਦੋਸ਼ ਬੱਚੇ ਜੇਲ੍ਹ ਪ੍ਰਸ਼ਾਸਨ ਨੇ ਤੋੜੇ ਆ, ਅਜੇ ਤੱਕ ਕਿਸੇ ਨੇ ਸੂਅ ਮੋਟੋ ਨਹੀਂ ਲਿਆ। ਨੰਬਰ 2, ਸਿੱਖਿਆ ਦਾ ਅਧਿਕਾਰ ਕਾਨੂੰਨ 2009 ਭਾਰਤ ਸਰਕਾਰ ਨੇ ਕਾਨੂੰਨ ਬਣਾਇਆ ਵੀ ਗਰੀਬਾਂ ਦੇ, ਮੱਧ ਵਰਗੀ, ਦਰਮਿਆਨੇ ਲੋਕਾਂ ਦੇ ਪਰਿਵਾਰਾਂ ਦੇ ਬੱਚੇ ਫ੍ਰੀ ਆਫ ਕਾਸਟ ਐਜੂਕੇਸ਼ਨ ਲੈ ਸਕਣ ਅੰਗਰੇਜ਼ੀ ਸਕੂਲਾਂ 'ਚ। ਔਰ ਪੰਜਾਬ ਸਰਕਾਰ ਨੇ ਉਹ ਐਕਟ ਲਾਗੂ ਨਾ ਕਰਕੇ 10 ਲੱਖ ਬੱਚਿਆਂ ਦਾ ਬੌਧਿਕ ਤੌਰ ਤੇ ਨਸਲਕੁਸ਼ੀ ਕੀਤੀ ਆ ਔਰ ਅਧਿਕਾਰਾਂ ਦਾ ਹਨਨ ਕੀਤਾ। ਨੰਬਰ 3, ਜਿੰਨੀਆਂ ਵੀ ਨਜ਼ੂਲ ਲੈਂਡ ਐਕਟ ਦੇ ਮੁਤਾਬਕ ਮਜ਼ਾਰਿਆਂ ਨੂੰ ਜ਼ਮੀਨਾਂ ਅਲਾਟ ਹੋਈਆਂ ਸੀ, ਉਹਨਾਂ ਜ਼ਮੀਨਾਂ ਤੇ ਭੂ ਮਾਫੀਆ ਦੇ ਕਬਜ਼ੇ ਨੇ, ਵਪਾਰੀਆਂ ਦੇ ਕਬਜ਼ੇ ਨੇ, ਵੱਡੇ ਲੋਕਾਂ ਦੇ ਕਬਜ਼ੇ ਨੇ, ਉਹਨਾਂ ਨੂੰ ਛਡਾਉਣਾ। ਪੰਜਾਬ ਦੇ ਲੋਕਾਂ ਨੂੰ ਇਕਨੋਮਿਕ ਤੌਰ ਤੇ ਸਟਰੋਂਗ ਕਰਨ ਦੇ ਲਈ ਇੱਕ ਪਾਲਿਸੀ ਲੈ ਕੇ ਆਉਣੀ, ਪੰਜਾਬ ਦੇ ਕੁਦਰਤੀ ਸਰੋਤਾਂ ਨੂੰ ਬਚਾਉਣਾ ਔਰ ਜੋ ਕੁਛ ਇਹਨਾਂ ਨੇ ਨਿੱਜੀ ਹਿੱਤਾਂ 'ਚ ਦੇ ਤਾ, ਉਹ ਵਾਪਸ ਖੋਹ ਕੇ ਪੰਜਾਬ ਦੀ ਝੋਲੀ ਪਾਉਣਾ, ਸਾਡਾ ਤੇ ਇਹ ਏਜੰਡਾ ਵਾ, ਤਾਂ ਕਿ ਹਰ ਘਰ ਸੁਖੀ ਵਸੇ। ਔਰ ਜਿੱਦਾਂ ਦਾ ਪੰਜਾਬ ਅੰਗਰੇਜ਼ ਦੇ ਗਏ ਸੀ, ਉਹ ਫਿਰ ਵੀ ਰੰਗਲਾ ਪੰਜਾਬ ਸੀ, ਪਰ ਮੌਜੂਦਾ ਹਾਕਮਾਂ ਨੇ ਔਰ ਰਾਜਨੀਤਿਕ ਪਾਰਟੀਆਂ ਦੀ ਵਾਅਦਾ ਖਿਲਾਫੀਆਂ ਦੀ ਬਦੌਲਤ ਅੱਜ ਲੋਕ ਰਾਜਨੀਤਿਕ ਸ਼ਬਦ ਤੋਂ ਨਫ਼ਰਤ ਕਰਨ ਲੱਗ ਪਏ ਆ। ਲੋਕਾਂ ਦੀ ਮਾਨਸਿਕਤਾ ਚੇਂਜ ਕਰਨੀ, ਲੋਕਾਂ ਨੂੰ ਵਕਤ ਦੇ ਹਾਣੀ ਬਣਾਉਣ ਲਈ ਅਸੀਂ ਔਰ ਸਾਡੀ ਟੀਮ ਕੰਮ ਕਰਾਂਗੇ। ਰਹੀ ਗੱਲ, ਜਿਵੇਂ ਤੁਸੀਂ ਪੁੱਛਿਆ ਸਾਨੂੰ ਵੀ ਤੁਹਾਡੇ ਕੋਲ ਕੀ ਪ੍ਰੋਗਰਾਮ ਆ, ਅਸੀਂ ਪਿੰਡਾਂ, ਸ਼ਹਿਰਾਂ, ਕਸਬਿਆਂ ਦੇ ਵਿੱਚ ਅਸੀਂ ਲੋਕਾਂ ਦੇ ਹੱਕਾਂ ਤੇ ਹਿੱਤਾਂ ਦੇ ਹੱਕ 'ਚ ਹਾਂ ਦਾ ਨਾਅਰਾ ਮਾਰਨਾ। ਅਸੀਂ ਲੋਕਾਂ ਦੇ ਹੱਕ 'ਚ ਫਤਵਾ ਦੇਣਾ ਚਾਹੁੰਦੇ ਆ, ਤਾਂ ਕਿ ਲੋਕ ਜਿੱਦਾਂ ਦਾ ਸ਼ਾਸਨ ਚਾਹੁੰਦੇ ਆ, ਜਿੱਦਾਂ ਦੇ ਮਾਹੌਲ ਚਾਹੁੰਦੇ ਆ, ਉੱਦਾਂ ਦਾ ਦਿੱਤਾ ਜਾਵੇ। ਤਾਂ ਵੇਖੋ, ਇਹਨਾਂ ਸਰਕਾਰਾਂ ਦੀ ਦੇਣ ਆ, ਅੱਜ ਸਾਡੇ ਬੱਚੇ ਜਿਹੜੇ ਪੜ੍ਹੇ ਲਿਖੇ ਆ, ਸਕਿੱਲਫੁੱਲ ਬੱਚੇ ਆ, ਉਹਨਾਂ ਨੇ ਡਿਗਰੀਆਂ ਕੀਤੀਆਂ, ਡਿਪਲੋਮੇ ਉਹਨਾਂ ਦੇ ਕੋਲ ਆ, ਬੇਰੁਜ਼ਗਾਰੀ ਦੀ ਮਾਰ ਕਰਕੇ ਉਹ ਬੱਚੇ ਕੁਰਾਹੇ ਪੈ ਰਹੇ ਆ। ਕੁਛ ਨਸ਼ਿਆਂ ਦੇ ਰਾਹ ਤੁਰ ਪਏ ਆ, ਕੁਛ ਕੁਰੀਤੀਆਂ ਦੇ ਰਾਹ ਤੁਰ ਪਏ ਆ, ਕੁਛ ਪਤਿਤਪੁਣੇ ਦੇ ਰਾਹ ਤੁਰ ਪਏ ਆ, ਕੁਛ ਨੂੰ ਜਿਹੜਾ ਗੈਂਗਸਟਰ ਨਾਂ ਦੇ ਦਿੱਤਾ। ਉਹ ਸਾਡੇ ਬੱਚੇ ਨੇ, ਸਾਡੇ ਛੋਟੇ ਵੀਰ ਨੇ। ਅਸੀਂ ਚਾਹੁੰਦੇ ਉਹਨਾਂ ਨੂੰ ਮੁੱਖ ਧਾਰਾ 'ਚ ਲਿਆ ਕੇ ਉਹਨਾਂ ਦਾ ਜਿਹੜੀ ਜ਼ਿੰਦਗੀ ਆ ਉਹ ਬਚਾਈ ਜਾਵੇ ਔਰ ਉਹਨਾਂ ਨੂੰ ਆਮ ਨਾਗਰਿਕ ਤੌਰ ਤੇ ਜੀਉਣ ਦਾ ਹੱਕ ਦੇਣ ਵਾਸਤੇ ਨੈਸ਼ਨਲ ਯੂਥ ਪਾਰਟੀ ਆਪਣੇ ਏਜੰਡੇ ਤੇ ਆਉਣ ਵਾਲੇ ਸਮੇਂ 'ਚ ਹਰ ਕੰਮ ਕਰੇਗੀ।
ਜੇ ਆਪਾਂ ਗੱਲ ਕਰੀਏ ਕਿ ਪ੍ਰਸ਼ਾਸਨ ਦੀ, ਸਿਵਲ ਪ੍ਰਸ਼ਾਸਨ ਦੀ ਗੱਲ ਕਰੀਏ ਤੇ ਬਹੁਤ ਜ਼ਿਆਦਾ ਜਿਹੜਾ ਤਾਣਾ ਬਾਣਾ ਵਾ ਪੂਰੀ ਤਰ੍ਹਾਂ ਵਿਗੜਿਆ ਹੋਇਆ ਵਾ। ਇਸ ਨੂੰ ਕਿਸ ਤਰੀਕੇ ਦੇ ਨਾਲ ਤੁਸੀਂ ਠੀਕ ਕਰਨ ਦੀ ਕੋਸ਼ਿਸ਼ ਕਰੋਗੇ?
ਇੱਕ ਗੱਲ ਮੈਂ ਬੜੀ ਬੇਬਾਕੀ ਦੇ ਨਾਲ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਸਰਕਾਰ ਤੱਕ, ਗਵਰਨਰ ਸਾਹਿਬ ਤੱਕ, central government ਔਰ ਰਾਸ਼ਟਰਪਤੀ ਸਾਹਿਬ ਤੱਕ ਪਹੁੰਚਾਉਣਾ ਚਾਹੁੰਦਾ। ਰਾਜਨੀਤਿਕ ਚਿਹਰੇ ਬਦਲਣ ਦੀ ਲੋੜ ਨਹੀਂ ਆ, ਪ੍ਰਸ਼ਾਸਨ ਦੇ ਵਿੱਚ ਫੇਰ ਬਦਲ ਕਰਨ ਦਾ ਜਿਹੜਾ ਵਾ ਉਹ ਜ਼ਰੂਰਤ ਆ। ਮੈਂ ਉਦਾਹਰਨ ਦਿੰਦਾ ਤੁਹਾਨੂੰ, ਇੱਕ ਜ਼ਿਲ੍ਹੇ 'ਚ ਇੱਕ ਐਸਪੀ, ਉਹਦੇ ਥੱਲੇ ਤਿੰਨ ਤਿੰਨ ਐਸਪੀ ਲਾਏ, ਐਸਪੀਆਂ ਦੇ ਥੱਲੇ ਡਿਪਟੀ, ਡਿਪਟੀਆਂ ਦੇ ਥੱਲੇ ਚਾਰ ਐਸਐਚਓ ਲਾਏ ਔਰ ਉਹਨਾਂ ਦੇ ਥੱਲੇ ਕਿੱਡੀ ਵੱਡੀ ਨਫਰੀ ਆ। ਪਰ ਜਦੋਂ ਇੱਕ ਗਰੀਬ ਬੰਦਾ ਕੋਈ ਦਰਖਾਸਤ ਲੈ ਕੇ ਡੀਜੀਪੀ ਸਾਹਿਬ ਕੋਲ ਜਾਂਦਾ, ਡੀਜੀਪੀ ਸਾਹਿਬ ਵੀ ਫਾਰਵਰਡ ਅਥਾਰਟੀ, ਉਹ ਏਡੀਜੀਪੀ ਨੂੰ ਕਰ ਦੇਣਗੇ, ਅੱਗੇ ਆਈਜੀ ਨੂੰ ਕਰ ਦੇਣਗੇ, ਡੀਆਈਜੀ ਨੂੰ ਕਰ ਦੇਣਗੇ, ਐਸਐਸਪੀ ਨੂੰ ਕਰ ਦੇਣਗੇ, ਐਸਪੀ ਅੱਗੇ ਐਸਐਸਪੀ, ਇੱਥੋਂ ਤੱਕ ਐਸਐਚਓ ਵੀ ਜਿਹੜੇ ਫਾਰਵਰਡ ਅਥਾਰਟੀ ਆ। ਤੇ ਸਪੌਟ ਤੇ ਕੌਣ ਜਾਂਦਾ? ਇੱਕ ਕੋਕੇ ਵਾਲਾ। ਜੇਕਰ ਸਾਰਿਆਂ ਨੇ ਦਫ਼ਤਰਾਂ ਦੇ ਵਿੱਚ ਬਹਿ ਕੇ ਸਾਈਨ ਕਰਨੇ ਆ, ਤੇ ਫਿਰ ਸਾਡੇ ਤੇ 3 ਕਰੋੜ ਲੋਕਾਂ ਤੇ ਏਡਾ ਵੱਡਾ ਇਕਨੋਮਿਕ ਬੋਝ ਕਾਹਦੇ ਵਾਸਤੇ? ਜੇ ਇਹ ਮਤਲਬ ਜਿਹੜੇ ਲਾਮ ਲਸ਼ਕਰ ਲਈ ਫਿਰਦੇ ਆ, ਏਡੇ ਏਡੇ ਵੱਡੇ ਕੱਦ ਵਾਲੇ, ਵੱਡੀਆਂ ਕੁਰਸੀਆਂ ਵਾਲੇ ਅਫਸਰ, ਜੇ ਸਾਨੂੰ ਨਤੀਜਾ ਨਹੀਂ ਦੇ ਪਾਉਂਦੇ, ਸਾਡੀ ਸ਼ਿਕਾਇਤ ਦਾ ਨਿਪਟਾਰਾ ਕਾਨੂੰਨ ਮੁਤਾਬਕ ਨਹੀਂ ਕਰ ਸਕਦੇ, ਤਾਂ ਫਿਰ ਮੈਂ ਸਮਝਦਾ ਵੀ ਜਿਹੜੀਆਂ ਇੰਨੀਆਂ ਪੋਸਟਾਂ ਵਾ ਉਹ ਜਨਤਾ ਤੇ ਬੋਝ ਆ। ਨਤੀਜਾ ਦਿਓ, ਨਤੀਜੇ ਦਿਓ ਭੂਮਿਕਾ ਨਿਭਾਉਣ ਵਾਲੇ ਪੁਲਿਸ ਅਫਸਰ ਹੀ ਡਿਪਿਊਟ ਕੀਤੇ ਜਾਣ, ਜ਼ਿਲ੍ਹਿਆਂ 'ਚ ਲਾਏ ਜਾਣ। ਔਰ ਜਿੱਦਾਂ ਡੀਆਈਜੀ ਦੀਆਂ ਪੋਸਟਾਂ ਖਤਮ ਕਰ ਦਿੱਤੀਆਂ ਵਾ, ਇਸੇ ਤਰ੍ਹਾਂ ਘੱਟੋ ਘੱਟ ਇੱਕ ਜ਼ਿਲ੍ਹੇ ਦੇ ਵਿੱਚ ਇੱਕ ਐਸਪੀ ਹੋਵੇ, ਇੱਕ ਐਸਐਚਓ ਹੋਵੇ ਔਰ ਉਹਨਾਂ ਕੋ ਰਿਪੋਰਟ ਕਾਰਡ ਮੰਗਣ ਵਾਲੀ ਇੱਕ ਅਥਾਰਟੀ ਹੋਵੇ। ਜੇਕਰ ਇਹ ਸਾਡੀ ਨਫਰੀ, ਇੰਨੀ ਨਫਰੀ ਹੈ, ਨਤੀਜਾ ਫਿਰ ਵੀ ਜ਼ੀਰੋ ਹੈ, ਕ੍ਰਾਈਮ ਵੱਧ ਰਿਹਾ ਵਾ, ਲੋਕ ਅਸੁਰੱਖਿਅਤ ਹੋ ਪਾ ਰਹੇ ਆ, ਲੋਕ ਇਸ ਵੇਲੇ ਬੇਚੈਨੀ 'ਚ ਆ, ਡਰ 'ਚ, ਭੈ 'ਚ ਆ। ਫਿਰ ਇਹ ਜਿਹੜੀ ਪੁਲਿਸ ਫੋਰਸ ਆ, ਇਹ ਪੁਲਿਸ ਫੋਰਸ ਦੀ ਜਿਹੜੀ ਭੂਮਿਕਾ ਉਹ ਇਸ ਵੇਲੇ ਨਤੀਜਾ ਦਿਓ ਨਹੀਂ ਆ। ਦੂਜੀ ਵਜ੍ਹਾ, ਪੁਲਿਸ ਫੋਰਸ ਦਾ ਮਨੋਬਲ ਉੱਚਾ ਚੁੱਕਣਾ ਚਾਹੀਦਾ।
ਪਰ ਸਾਡੇ ਮੌਕਾ ਪ੍ਰਸਤ ਸਿਆਸਤਦਾਨਾਂ ਨੇ ਪੁਲਿਸ ਅਫਸਰਾਂ ਨੂੰ ਫੁੱਟਬਾਲ ਵਾਂਗ ਵਰਤਣਾ ਸ਼ੁਰੂ ਕਰ ਦਿੱਤਾ। ਅੱਜ 99.9 ਪੁਲਿਸ ਆਫੀਸਰਸ ਆਈਓ ਤੋਂ ਲੈ ਕੇ ਡੀਜੀ ਤੱਕ ਸਿਰਫ ਲੀਡਰਾਂ ਦੀ ਪੁਸ਼ਤ ਪਨਾਹੀ ਕਰਕੇ ਅੱਜ ਉਹ ਲਿਟੀਗੇਸ਼ਨ 'ਚ ਆ, ਅੱਜ ਕੋਰਟਾਂ ਦੇ ਚੱਕਰ ਖਾ ਰਹੇ ਆ, ਵੱਖ-ਵੱਖ ਕੇਸਾਂ 'ਚ ਇਨਵੋਲਵ ਆ। ਕਿਸੇ ਪੁਲਿਸ ਅਫਸਰ ਦੀ ਕੋਈ ਨਿੱਜੀ ਦੁਸ਼ਮਣੀ ਨਹੀਂ ਆ, ਸਿਰਫ ਥਾਪੜਾ ਲੈਣ ਦੇ ਚੱਕਰ ਦੇ ਵਿੱਚ ਆਪਣੀ ਏਸੀਆਰ ਵੀ ਖਰਾਬ ਕਰ ਰਹੇ ਆ, ਆਪਣੀਆਂ ਨੌਕਰੀਆਂ ਤੋਂ ਵੀ ਹੱਥ ਧੋ ਰਹੇ ਆ। ਸੋ ਮੈਂ ਅੱਜ ਆਪ ਜੀ ਦੇ ਚੈਨਲ ਦੇ ਮਾਧਿਅਮ ਰਾਹੀਂ ਗਵਰਨਰ ਪੰਜਾਬ, ਸੀਐਮ ਸਾਹਿਬ ਨੂੰ ਇੱਕ ਤਾਕੀਦ ਕਰਦਾ, ਪੁਲਿਸ ਪ੍ਰਸ਼ਾਸਨ ਔਰ ਸਿਵਲ ਪ੍ਰਸ਼ਾਸਨ ਨੂੰ ਬਿਲਕੁਲ ਇੰਡੀਪੈਂਡੈਂਟ ਐਜ਼ ਪਰ ਲਾ, ਕਾਨੂੰਨ ਮੁਤਾਬਕ ਕੰਮ ਕਰਨ ਦਾ ਮੌਕਾ ਦਿਓ, ਸਿਆਸੀ ਦਖਲ ਬਿਲਕੁਲ ਬੰਦ ਕਰ ਦਿਓ। ਜੇਕਰ ਤੁਸੀਂ ਇਹਨਾਂ ਪੁਲਿਸ ਅਫਸਰਾਂ ਨੂੰ ਮੈਰਿਟ ਦੇ ਆਧਾਰ ਤੇ ਕੰਮ ਕਰਨ ਦਾ ਮੌਕਾ ਦਿਓਗੇ, ਮਾਨ ਸਾਹਿਬ ਤੁਹਾਨੂੰ ਨਤੀਜਾ ਵੀ ਦੇਣਗੇ, ਜੰਗਲ ਰਾਜ ਨਹੀਂ ਬਣਨ ਦੇਣਗੇ। ਪੁਲਿਸ ਅਫਸਰ ਉਹ ਆ ਜਿਨ੍ਹਾਂ ਨੇ ਟੈਰਰਿਜ਼ਮ, ਖਾੜਕੂਵਾਦ ਦੀ ਲਹਿਰ ਨੂੰ ਨੇਸਤੋ ਨਾਬੂਦ ਕਰਤਾ ਸੀ। ਔਰ ਬਹੁਤ ਅਫਸਰ ਨੂੰ ਅਸੀਂ ਨਿੱਜੀ ਤੌਰ ਤੇ ਜਾਣਦੇ ਹਾਂ, ਮਿਲਦੇ ਹਾਂ, ਜਿਨ੍ਹਾਂ ਨੇ ਟੈਰਰਿਜ਼ਮ ਨੂੰ ਖਤਮ ਕਰਨ ਦੇ ਲਈ ਕੁਰਬਾਨੀਆਂ ਦਿੱਤੀਆਂ, ਬਹੁਤ ਬਹੁਤ ਵੱਡੀਆਂ ਕੁਰਬਾਨੀਆਂ ਦਿੱਤੀਆਂ, ਗੋਲੀ ਤੋਂ ਨਹੀਂ ਡਰੇ। ਅੱਜ ਬਹੁਤ ਉਹ ਅਫਸਰ ਇੱਦਾਂ ਦੇ ਨੇ ਜਿਨ੍ਹਾਂ ਦੀ ਸੀਨੀਅਰਟੀਆਂ ਡਰੋਪ ਹੋਈਆਂ, ਪ੍ਰਮੋਸ਼ਨਾਂ ਨਹੀਂ ਮਿਲੀਆਂ, ਔਰ ਉਹ ਅੱਜ ਵੀ ਇੱਕ ਕੋਕਾ ਲੱਗਾ ਏਐਸਆਈ ਸਬ ਇੰਸਪੈਕਟਰ ਦੇ ਤੌਰ ਤੇ ਉਹ ਸੇਵਾ ਮੁਕਤ ਹੋਣ ਦੀ ਕਗਾਰ ਤੇ ਨੇ। ਤੋਂ ਪੰਜਾਬ ਸਰਕਾਰ ਨੂੰ ਮੈਂ ਅਪੀਲ ਕਰਦਾ, ਜਿਹੜੇ ਪੁਲਿਸ ਅਫਸਰਾਂ ਨੇ ਖਾੜਕੂਵਾਦ ਦੇ ਦਿਨਾਂ ਦੇ ਦਰਮਿਆਨ ਆਪਣੀਆਂ ਛਾਤੀਆਂ ਹਿੱਕ ਅੱਗੇ ਡਾਹ ਕੇ ਪੰਜਾਬ ਦੇ ਲੋਕਾਂ ਨੂੰ ਸੁਰੱਖਿਆ ਦੇਣ ਦੇ ਲਈ, ਪੰਜਾਬ ਦੇ ਲੋਕਾਂ ਦੀ ਜਾਨ ਮਾਲ ਦੀ ਰਾਖੀ ਲਈ ਜਿਨ੍ਹਾਂ ਅਫਸਰਾਂ ਨੇ ਕੰਮ ਕੀਤੇ ਆ, ਉਹਨਾਂ ਨੂੰ ਸੀਨੀਅਰਟੀ ਦਿੱਤੀ ਜਾਵੇ, ਪ੍ਰਮੋਸ਼ਨਾਂ ਦਿੱਤੀਆਂ ਜਾਣ, ਉਹਨਾਂ ਨੂੰ ਉਹ ਫੈਸਿਲਿਟੀਆਂ ਦਿੱਤੀਆਂ ਜਾਣ ਤਾਂ ਕਿ ਉਹ ਰਿਵਾਰਡ ਵਜੋਂ ਉਹਨਾਂ ਨੂੰ ਲੱਗੇ ਕਿ ਪੰਜਾਬ ਸਰਕਾਰ ਨੇ ਅੱਜ ਸਾਡੀ ਕੁਰਬਾਨੀਆਂ ਦਾ, ਸਾਡੀ ਡਿਊਟੀ ਦਾ, ਸਾਡੇ ਫਰਜ਼ ਦਾ ਅੱਜ ਮੁੱਲ ਪਾਇਆ।
ਜੇ ਆਪਾਂ ਗੱਲ ਕਰੀਏ ਕਿ ਚਾਹੇ ਸਿੱਖਿਆ ਪ੍ਰਣਾਲੀ ਨੂੰ ਲੈ ਕੇ ਹੋਵੇ, ਜੇਲ੍ਹਾਂ ਵਿੱਚ ਬੱਚਿਆਂ ਨੂੰ ਲੈ ਕੇ ਗੱਲ ਹੋਵੇ, ਚਾਹੇ ਸਜ਼ਾ ਭੁਗਤ ਚੁੱਕੇ ਕੈਦੀਆਂ ਦੀ ਗੱਲ ਨੂੰ ਲੈ ਕੇ ਹੋਵੇ, ਬਹੁਤ ਸਾਰੇ ਇਸ਼ੂਸ ਦੇ ਉੱਤੇ ਤੁਸੀਂ ਰਿਟ ਪਟੀਸ਼ਨਾਂ ਵੀ ਦਾਇਰ ਕੀਤੀਆਂ ਤੇ ਉਹਨਾਂ ਦੇ ਅੰਕੜੇ ਆਰਟੀਆਈ ਦੇ ਰਾਹੀਂ ਅੰਕੜੇ ਲੈ ਕੇ ਉਹਦੇ ਤੇ ਕਾਰਵਾਈ ਕਰਨ ਦੀ ਵੀ ਗੱਲ ਕੀਤੀ। ਕਿੰਨਾ ਕੁ ਤੁਸੀਂ ਸਫਲ ਰਹੇ ਹੋ?
ਦੇਖੋ, ਬਤੌਰ ਆਮ ਨਾਗਰਿਕ ਅਸੀਂ ਨਿਆਂਪਾਲਿਕਾ ਤੱਕ ਵੀ ਪਹੁੰਚ ਕੀਤੀ। ਸਾਡੀ ਟੀਮ ਨੇ, ਸ਼੍ਰੀ ਓਂਕਾਰਨਾਥ ਜੀ ਰਿਟਾਇਰਡ ਆਈਏਐਸ ਅਫਸਰ ਨੇ, ਸਰਦਾਰ ਕਿਰਪਾਲ ਸਿੰਘ ਜੀ, ਅਸੀਂ ਉਸ ਟੀਮ ਦੇ ਨਾਲ ਆ। ਹਾਈ ਕੋਰਟ 'ਚ ਰਿਟ ਪਾਈ ਅਸੀਂ ਵੀ ਸਿੱਖਿਆ ਦਾ ਅਧਿਕਾਰ ਕਾਨੂੰਨ 2009 ਸਟੇਟ ਨੇ ਲਾਗੂ ਨਹੀਂ ਕੀਤਾ। 13 ਸਾਲ ਹੋ ਗਏ ਆ, ਲੋਕਾਂ ਨੂੰ, ਜਿਹੜੇ ਲੋੜਵੰਦ ਬੱਚੇ ਨੇ, ਉਹਨਾਂ ਨੂੰ ਉਹਨਾਂ ਦੇ ਅਧਿਕਾਰਾਂ ਤੋਂ ਵੰਚਿਤ ਰੱਖਿਆ।
ਕਿੰਨੇ ਕਮਿਸ਼ਨਾਂ ਦੇ ਨੋਟਿਸ ਹੋਏ ਆ, ਆਰਡਰ ਹੋਏ ਆ, ਪਰ ਸਮੱਸਿਆ ਇੱਕੋ ਹੀ ਰਹੀ ਆ ਵੀ ਸਿਆਸੀ ਦਖਲ। ਸਿਆਸੀ ਦਖਲ ਕਰਕੇ ਜਿਹੜੇ ਚੋਰ ਮੋਰੀਆਂ, ਜਿਹੜੇ ਕਾਨੂੰਨ ਦੀ ਉਲੰਘਣਾ ਕਰ ਰਹੇ ਆ, ਜਿਹੜੇ ਕਾਨੂੰਨ ਦੇ ਨਾਲ ਖਿਲਵਾੜ ਕਰ ਰਹੇ ਆ, ਉਸੇ ਕਾਨੂੰਨ ਦੀ ਆੜ ਹੇਠ ਉਹ ਲੋਕ ਕਰੋੜਾਂ ਰੁਪਏ ਦੀ ਕਮਾਈਆਂ ਕਰ ਰਹੇ ਆ। ਮੈਂ ਹਮੇਸ਼ਾ ਹੀ ਗਵਰਨਰ ਸਾਹਿਬ ਕੋ, ਪੰਜਾਬ ਰਾਜ ਬਾਲ ਅਧਿਕਾਰ ਰੱਖਿਆ ਕਮਿਸ਼ਨ ਤੋਂ, ਚੀਫ ਮਿਨਿਸਟਰ ਤੋਂ ਔਰ ਕਮਿਸ਼ਨਰਾਂ ਨੂੰ ਕਿਹਾ ਵੀ ਸਿੱਟ ਬਣਾ ਕੇ ਉਹਨਾਂ ਸਕੂਲਾਂ ਨੂੰ ਲਿਸਟਡ ਕੀਤਾ ਜਾਵੇ, ਸੂਚੀਬੱਧ ਕੀਤਾ ਜਾਵੇ, ਜਿਨ੍ਹਾਂ ਨੇ 10 ਲੱਖ ਬੱਚਿਆਂ ਦਾ ਬੌਧਿਕ ਨਸਲਕੁਸ਼ੀ ਕਰਨ ਔਰ ਉਹਨਾਂ ਦੇ ਅਧਿਕਾਰਾਂ ਦਾ ਹਨਨ ਕਰਨ ਲਈ ਜ਼ਿੰਮੇਵਾਰ ਹੈ। 13 ਸਾਲਾਂ 'ਚ ਜਿਨ੍ਹਾਂ ਪ੍ਰਾਈਵੇਟ ਸਕੂਲਾਂ ਨੇ ਨਾ ਤਾਂ ਪ੍ਰੋਸਪੈਕਟ 'ਚ ਬੱਚਿਆਂ ਔਰ ਮਾਪਿਆਂ ਨੂੰ ਆਪਸ਼ਨ ਦਿੱਤੀ, ਨਾ ਹੀ ਉਹਨਾਂ ਨੇ ਸਵੈ ਘੋਸ਼ਣਾ ਪੱਤਰ ਨੂੰ ਮੁਕੰਮਲ ਤੌਰ ਤੇ ਕਾਨੂੰਨ ਦੇ ਮੁਤਾਬਕ ਤਿਆਰ ਕਰਕੇ ਜਿਹੜੀਆਂ ਹੈਗੀਆਂ ਵਾ ਮਾਨਤਾ ਨੂੰ ਨਿਭਾਇਆ, ਉਹਨਾਂ ਨੂੰ ਲਿਸਟਡ ਕਰਕੇ ਔਰ ਜਿਹੜੀਆਂ ਕੋਟੇ ਦੀਆਂ ਸੀਟਾਂ ਤੇ ਜਿੰਨਾ ਪੈਸਾ ਉਹਨਾਂ ਲੋਕਾਂ ਕੋਲ ਵਸੂਲਿਆ, ਉਹ ਸਾਰਾ ਰਿਫੰਡ ਕਰਵਾਇਆ ਜਾਵੇ। ਕਿਸੇ ਨੇ ਅਜੇ ਤੱਕ ਉਹ 'ਤੇ ਵਿਚਾਰ ਨਹੀਂ ਕੀਤੀ। ਸਰਕਾਰ ਦੇ ਨੋਟਿਸ 'ਚ ਆ, ਗਵਰਨਰ ਦੇ ਨੋਟਿਸ 'ਚ ਆ। ਮੇਰੇ ਕੇਸ ਵਿੱਚ ਮਾਨਯੋਗ ਡੀਜੀਪੀ ਪੰਜਾਬ ਗੌਰਵ ਯਾਦਵ ਜੀ ਨੂੰ ਗਵਰਨਰ ਸਾਹਿਬ ਨੇ ਇਨਵੈਸਟੀਗੇਟਰ ਅਪਾਇੰਟ ਕੀਤਾ। ਡੀਜੀਪੀ ਅਫਸਰ ਨੇ ਅਜੇ ਤੱਕ ਮੇਰੇ ਨਾਲ ਕੋਈ ਕਮਿਊਨੀਕੇਟ ਨਹੀਂ ਕੀਤਾ। ਪੰਜਾਬ ਰਾਜ ਮਨੁੱਖੀ ਅਧਿਕਾਰ ਕਮਿਸ਼ਨ ਨੇ ਡੀਜੀਐਸਈ ਨੂੰ ਅਪਾਇੰਟ ਕੀਤਾ, ਮੇਰੇ ਨਾਲ ਕਿਸੇ ਨੇ ਰਾਬਤਾ ਨਹੀਂ ਕੀਤਾ। ਪੰਜਾਬ ਰਾਜ ਬਾਲ ਅਧਿਕਾਰ ਰੱਖਿਆ ਕਮਿਸ਼ਨ ਨੇ ਡੀਪੀਆਈ ਐਲੀਮੈਂਟਰੀ ਪੰਜਾਬ ਨੂੰ ਨਿਰਦੇਸ਼ ਦਿੱਤੇ ਵੀ ਸਿੱਟ ਬਣਾ ਕੇ ਪੰਜਾਬ ਦੇ ਸਮੁੱਚੇ ਪ੍ਰਾਈਵੇਟ ਸਕੂਲ ਅੰਡਰ ਇਨਵੈਸਟੀਗੇਸ਼ਨ ਲੈ ਆਓ, ਪਰ ਰਿਪੋਰਟ ਕਾਰਡ ਜ਼ੀਰੋ ਆ। ਤੋ ਜਿਹੜੇ ਲੋਕ ਹਿੱਤ ਨੇ, ਪੰਜਾਬ ਦੇ ਹਿੱਤਾਂ ਦੀ ਗੱਲ ਆ, ਸ਼ਾਸਨ ਪ੍ਰਸ਼ਾਸਨ ਨਹੀਂ ਸੁਣਦਾ। ਇਸੇ ਕਰਕੇ ਸਾਨੂੰ ਰਾਜਨੀਤਿਕ ਚੋਲਾ ਪਾਉਣਾ ਪਿਆ ਔਰ ਮੈਦਾਨ 'ਚ ਉਤਰਨਾ ਪਿਆ।
ਬਹੁਤ ਸਾਰੀਆਂ ਪਾਰਟੀਆਂ ਅੱਜ ਗੱਠਜੋੜ ਦੀ ਨੀਤੀ ਨੂੰ ਅਪਣਾ ਰਹੀਆਂ ਕਿ ਕਿਸੇ ਤਰੀਕੇ ਦੇ ਨਾਲ ਜਿਹੜਾ ਵਾ ਉਹ ਗੱਠਜੋੜ ਪੰਜਾਬ ਦੇ ਵਿੱਚ ਹੋ ਜਾਵੇ ਤੇ ਜਿਸ ਕਾਰਨ ਇਹ ਜਿਹੜੀ ਇਲੈਕਸ਼ਨ ਆ ਉਹਦੇ ਵਿੱਚ ਵੋਟਾਂ ਜਿਹੜੀਆਂ ਲਈਆਂ ਜਾ ਸਕਣ। ਹੁਣ ਤੱਕ ਕਿਹੜੀ ਕਿਹੜੀ ਪਾਰਟੀ ਨਾਲ ਤੁਹਾਡੀ ਗੱਲ ਚੱਲ ਰਹੀ ਆ ਜਾਂ ਉਹ ਗੱਠਜੋੜ ਹੋਣ ਦੀ ਉਮੀਦ ਆ, ਇਸ ਬਾਰੇ ਥੋੜ੍ਹਾ ਦੱਸਿਓ।
ਕੱਲੀ ਨੈਸ਼ਨਲ ਯੂਥ ਪਾਰਟੀ ਆ ਜਿਹਨੇ ਹੋਕਾ ਦਿੱਤਾ ਪੰਜਾਬ 'ਚ ਵੀ ਫੈਡਰਲ ਸਿਸਟਮ, ਸੰਘਾਤਮਕ ਢਾਂਚੇ ਦੇ ਹਮਾਇਤ ਤੇ ਆ ਜਾਓ। ਪੰਜਾਬ ਦੀਆਂ ਸਮੁੱਚੀਆਂ ਖੇਤਰੀਆਂ ਪਾਰਟੀਆਂ ਜੇਕਰ ਫੈਡਰਲ ਸਿਸਟਮ ਨੂੰ ਅਪਰੋਚ ਕਰਦੀਆਂ ਤਾਂ ਫਿਰ ਪੰਜਾਬ ਨੂੰ ਬਚਾਇਆ ਜਾ ਸਕਦਾ, ਪੰਜਾਬ ਦੀ ਹੋਂਦ ਨੂੰ, ਪੰਜਾਬ ਦੇ ਵਜੂਦ ਨੂੰ ਬਚਾਇਆ ਜਾ ਸਕਦਾ, ਪੰਜਾਬ ਦੇ ਲੋਕਾਂ ਨੂੰ ਬਚਾਇਆ ਜਾ ਸਕਦਾ। ਤੇ ਜੇਕਰ ਡਫਲੀ ਵੱਖ-ਵੱਖ ਹੋਈ ਤੇ ਜਿਵੇਂ ਵਕਤ ਦੀ ਮਾਰ ਪੈ ਰਹੀ ਆ, ਉਹ ਤੋਂ ਦੁੱਗਣੀ ਪੈ ਸਕਦੀ ਆ। ਰਹੀ ਗੱਲ ਕਿੰਨਾਂ ਪਾਰਟੀਆਂ ਨਾਲ ਸਮਝੌਤਾ ਤੇ ਕਿੰਨਾਂ ਪਾਰਟੀਆਂ ਨਾਲ ਗੱਲ ਚੱਲ ਰਹੀ ਆ, ਅਸੀਂ ਜਿਹੜੀਆਂ ਖੇਤਰੀ ਪਾਰਟੀਆਂ ਵਾ, ਖਾਸ ਕਰਕੇ ਜਿਹੜੇ ਆਈਡੀਓਲੋਜਿਸਟ ਨੇ, ਜਿਨ੍ਹਾਂ ਦੇ ਕੋਲ ਪ੍ਰੋਗਰਾਮ ਅੱਛਾ, ਜਿਨ੍ਹਾਂ ਦੇ ਕੋਲ ਪੰਜਾਬ ਦੀ ਨਸਲ ਤੇ ਫਸਲ ਨੂੰ ਬਚਾਉਣ ਲਈ ਜਜ਼ਬਾ ਵਾ, ਨੀਅਤ ਤੇ ਨੀਤੀ ਆ, ਅਸੀਂ ਉਹਨਾਂ ਨਾਲ ਗਲਵੱਕੜੀ ਪਾਉਣ ਨੂੰ ਤਿਆਰ ਆ, 24 ਚ ਵੀ ਔਰ 27 ਦੇ ਵਿੱਚ ਵੀ। ਬਟ ਜੇ ਜਿਹੜੀਆਂ ਵਾਅਦਾ ਖਿਲਾਫ ਵਾਲੀਆਂ ਪਾਰਟੀਆਂ, ਅਸੀਂ ਉਹਨਾਂ ਨਾਲ ਕਦੀ ਸਮਝੌਤਾ ਨਹੀਂ ਕਰਾਂਗੇ, ਕਦੀ ਮੌਕਾ ਪ੍ਰਸਤ ਨਹੀਂ ਹੋਵਾਂਗੇ ਔਰ ਅਸੀਂ ਖਾਸ ਕਰਕੇ ਲੋਕ ਹਿੱਤਾਂ ਨੂੰ ਪਹਿਲ ਦੇਵਾਂਗੇ, ਨਿੱਜੀ ਹਿੱਤਾਂ ਨੂੰ ਕਦੀ ਪਹਿਲ ਨਹੀਂ ਦੇਵਾਂਗੇ।
ਜੇ ਤੁਹਾਡਾ ਗੱਠਜੋੜ ਹੋ ਜਾਂਦਾ ਵਾ ਤੇ ਕਿਸੇ ਵੇਲੇ ਇਹ ਬੜੀ ਤਕੜੀ ਪ੍ਰੋਬਲਮ ਆ ਜਾਂਦੀ ਹੈ ਕਿ ਜਿਸ ਤਰ੍ਹਾਂ ਗੁਰਦਾਸਪੁਰ ਤੇ ਹੁਸ਼ਿਆਰਪੁਰ ਦੀ ਸੀਟ ਨੂੰ ਤੁਸੀਂ ਐਲਾਨ ਦਿੱਤਾ ਕਿ ਇਲੈਕਸ਼ਨ ਉੱਥੋਂ ਲੜਾਂਗੇ, ਤੇ ਇਹਨਾਂ ਦੇ ਵਿੱਚ ਫੇਰ ਬਦਲ ਵੀ ਕੀਤਾ ਜਾ ਸਕਦਾ?
ਮੈਂ ਇੱਕ ਗੱਲ ਬੜੀ ਕਲੀਅਰ ਕਰਾਂ ਅੱਜ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ, ਲੋਕ ਸਭਾ ਇਲੈਕਸ਼ਨ ਤੋਂ ਅਸੀਂ ਜਿਹੜੇ ਦੋ ਕੈਂਡੀਡੇਟ ਐਲਾਨੇ ਆ, ਸਾਰੀਆਂ ਪਾਰਟੀਆਂ ਨੂੰ ਅਸੀਂ ਫਾਡੀ ਕਰਤਾ ਔਰ ਸਭ ਤੋਂ ਪਹਿਲਾਂ ਪ੍ਰਾਇਓਰਟੀ ਤੇ ਹੁਸ਼ਿਆਰਪੁਰ ਤੇ ਗੁਰਦਾਸਪੁਰ ਤੋਂ ਕੈਂਡੀਡੇਟ ਐਲਾਨੇ ਆ। ਹੁਸ਼ਿਆਰਪੁਰ ਤੋਂ ਸਾਡੇ ਜਿਹੜੇ ਕੈਂਡੀਡੇਟ ਨੇ ਨੈਸ਼ਨਲ ਯੂਥ ਪਾਰਟੀ ਦੇ, ਉਹ ਗੁਰਵਿੰਦਰ ਸਿੰਘ ਮਨੂ ਭੱਟੀ ਜੀ ਨੇ ਔਰ ਗੁਰਦਾਸਪੁਰ ਤੋਂ ਸਾਡੇ ਜਿਹੜੇ ਕੈਂਡੀਡੇਟ ਨੇ ਓਂਕਾਰ ਸਿੰਘ ਸੋਨੂ ਜੀ ਨੇ। ਅਸੀਂ ਜਿਹੜੇ ਕੈਂਡੀਡੇਟ ਐਲਾਨ ਤੇ ਉਹ ਤੇ ਅਸੀਂ ਕੋਈ ਫੇਰ ਬਦਲ ਨਹੀਂ ਕਰਾਂਗੇ।
ਸੋ ਇਹ ਸਨ ਸਤਨਾਮ ਸਿੰਘ ਜੀ ਗਿੱਲ, ਜਿਨ੍ਹਾਂ ਨਾਲ ਆਪਾਂ ਬੜੇ ਖੁੱਲ੍ਹ ਕੇ ਚਰਚਾ ਕੀਤੀ। ਦੇਖਦੇ ਰਹੋ Dainik Savera. ਕੈਮਰਾਮੈਨ ਸੋਨੀ ਦੇ ਨਾਲ Sarwan Singh Kuman।
All World Open Challenge 17 time gold medalist RK ਤਾਂਤਰਿਕ, ਪੰਡਿਤ, ਮੌਲਵੀ, ਬੇਗਮ, ਤਾਂਤਰਿਕ, ਇਹਨਾਂ ਚੋਰਾਂ ਠੱਗਾਂ ਤੋਂ ਸਾਵਧਾਨ। ਸਪੈਸ਼ਲਿਸਟ ਵਸ਼ੀਕਰਨ, ਸੱਟਾ ਨੰਬਰ, ਲਵ ਮੈਰਿਜ, ਪਤੀ ਪਤਨੀ ਚ ਅਣਬਣ, ਵਿਦੇਸ਼ ਚ ਪੱਕਾ ਹੋਣਾ, ਕਾਰੋਬਾਰ ਦਾ ਨਾ ਚੱਲਣਾ, ਸਿਰਫ 31 ਘੰਟਿਆਂ ਚ ਸਮਾਧਾਨ। Free, free, free. RK ਤਾਂਤਰਿਕ, ਮੋਬਾਈਲ 95178 55093, 77105 98475, ਪਤਾ ਪੰਜਾਬ।